ਸਰਦਾਰ ਸੁਖਬੀਰ ਸਿੰਘ ਬਾਦਲ।
ਕੋਈ ਵੀ ਸਰਕਾਰ ਆਈ ਹੈ, ਸਾਨੂੰ ਸਰਕਾਰ ਦੇ ਵਿੱਚ, ਅਕਾਲੀ ਦਲ ਬਾਦਲ ਦੇ ਵਿੱਚ ਮਹਾਨ ਵਰਕਰ ਨੂੰ ਸਨਮਾਨ ਮਿਲਿਆ। ਹੋਰ ਕਿਸੇ ਵਰਕਰ, ਕਿਸੇ ਵੀ ਸਰਕਾਰ ਦੇ ਵਿੱਚ ਕੋਈ ਸਨਮਾਨ ਨਹੀਂ ਮਿਲਦਾ। ਅਸੀਂ ਚਾਹੁੰਦੇ ਤੁਸੀਂ ਦੁਬਾਰਾ ਫੇਰ ਆਓ, ਸਾਡੀ ਇੱਜ਼ਤ ਬਣੇ, ਸਾਡੇ ਵਾਰਡ ਦੇ ਕੰਮ ਰੁਕੇ ਜੀ ਉਹ ਬਣਨ ਤੇ ਸਾਨੂੰ ਜੋ ਸਹੂਲਤਾਂ ਸਾਡੀਆਂ ਬੰਦ ਕੀਤੀਆਂ ਜਾ ਰਹੀਆਂ, ਸਾਨੂੰ ਉਹ ਮਿਲਣ। ਕਣਕ ਸਾਡੀ ਬੰਦ ਹੋ ਰਹੀ ਹੈ, ਰਾਸ਼ਨ ਕਾਰਡ ਸਾਡੇ ਕੱਟੇ ਜਾ ਰਹੇ ਹੈ, ਆਧਾਰ ਕਾਰਡ ਸਾਡੇ ਕੱਟੇ ਜਾ ਰਹੇ ਹੈ।
ਸਾਰੇ ਬੰਦ।
ਇਹਨਾਂ ਸਰਕਾਰ ਤੋਂ ਅਸੀਂ ਬਹੁਤ ਦੁਖੀ ਹੈ, ਇੰਨੇ ਦੁਖੀ ਹੈ ਕਿ ਹੁਣ ਫਾਇਆ ਖਾਣ ਨੂੰ ਜੀ ਕਰਦਾ ਹੈਗਾ।
ਸਰਦਾਰ ਬਨਵਾਰੀ ਜੀ।
ਅਕਾਲੀ ਦਲ ਬਾਦਲ ਜਿੰਦਾਬਾਦ। ਅਸੀਂ ਲੈ ਕੇ ਆਵਾਂਗੇ।
1,22,000 ਰੁਪਏ ਬਿੱਲ ਆਇਆ ਮੇਰੇ ਜੀ ਤੇ ਬਿਜਲੀ ਦਾ ਬਿੱਲ 1,22,000 ਰੁਪਏ ਜੀ। ਤੇ ਉਸ ਤੋਂ ਬਾਅਦ ਮੇਰੇ ਪਿੱਛੇ ਕੁੜੀਆਂ ਬਿਮਾਰ ਰਹਿੰਦੀ ਆ ਤੇ ਅਸੀਂ ਥੋੜੀ ਕੁੰਡੀ ਲਾ ਰਹੇ ਫਿਰ ਕੁੜੀਆਂ ਫੇਰ ਕਰੇ ਵੇ। ਉਹਨਾਂ ਨੇ 1,69,000 ਰੁਪਏ ਜੁਰਮਾਨਾ ਪੇਤਾ, ਟੋਟਲ ਹੋਵੇ 3 ਲੱਖ ਜੀ। ਹਾਂਜੀ।
ਤੁਹਾਡੀ ਸਰਕਾਰ ਦੇ ਵਿੱਚ ਸਾਨੂੰ ਯੂਨਿਟਾਂ ਮਾਫ ਹੈਗੀਆਂ ਸੀ।
ਅੱਜ ਬਹੁਤ ਤੰਗ ਹੋਏ ਪਏ ਜੀ, ਬਹੁਤ ਜ਼ਿਆਦਾ, ਦੋਨੋਂ ਜੀ ਹੈਂਡੀਕੈਪ ਜੀ।
ਯਾਰ, ਆਹ ਦੁਖੀ ਕਰਤਾ, ਹੁਣ ਕੀ ਕਰੀਏ? ਸਾਰਾ ਪੰਜਾਬ ਡੋਬਤਾ ਇਹਨਾਂ ਨੇ।
ਅਸੀਂ ਦੋਨੇ ਜੀ ਹੈਂਡੀਕੈਪ।
ਸਾਰਾ ਪੰਜਾਬ ਤੁਹਾਡੇ ਨਾਲ ਹੈ।
ਸਾਡੇ ਚਾਚੇ ਤਾਇਆਂ ਨੂੰ, ਸਾਡੇ ਫਾਦਰ ਸਾਹਿਬ ਨੂੰ ਨਾਂ ਲੈ ਕੇ ਬੁਲਾਇਆ ਜਾਂਦਾ ਸੀ ਸਰਦਾਰ ਬਾਦਲ ਦੀ ਸਰਕਾਰ ਦੇ ਵਿੱਚ। ਵੱਡੇ ਬਾਬਾ ਜੀ ਨੂੰ, ਸ੍ਰੀ ਨਰਸੀ ਰਾਮ ਜੀ ਦਾ ਮੁੰਡਾ ਜੀ ਮੈਂ।
ਇਹ ਨਰਸੀ ਦਾ ਮੁੰਡਾ ਹੈਗਾ ਜੀ।
ਹਾਂਜੀ, ਤਹਿ ਦਿਲੋਂ ਧੰਨਵਾਦ ਹੈ। ਸਰਦਾਰ ਸੁਖਬੀਰ ਸਿੰਘ ਬਾਦਲ।
ਕੋਈ ਵੀ ਸਰਕਾਰ ਆਈ ਹੈ, ਸਾਨੂੰ ਸਰਕਾਰ ਦੇ ਵਿੱਚ, ਅਕਾਲੀ ਦਲ ਬਾਦਲ ਦੇ ਵਿੱਚ ਮਹਾਨ ਵਰਕਰ ਨੂੰ ਸਨਮਾਨ ਮਿਲਿਆ। ਹੋਰ ਕਿਸੇ ਵਰਕਰ, ਕਿਸੇ ਵੀ ਸਰਕਾਰ ਦੇ ਵਿੱਚ ਕੋਈ ਸਨਮਾਨ ਨਹੀਂ ਮਿਲਦਾ। ਅਸੀਂ ਚਾਹੁੰਦੇ ਤੁਸੀਂ ਦੁਬਾਰਾ ਫੇਰ ਆਓ, ਸਾਡੀ ਇੱਜ਼ਤ ਬਣੇ, ਸਾਡੇ ਵਾਰਡ ਦੇ ਕੰਮ ਰੁਕੇ ਜੀ ਉਹ ਬਣਨ ਤੇ ਸਾਨੂੰ ਜੋ ਸਹੂਲਤਾਂ ਸਾਡੀਆਂ ਬੰਦ ਕੀਤੀਆਂ ਜਾ ਰਹੀਆਂ, ਸਾਨੂੰ ਉਹ ਮਿਲਣ। ਕਣਕ ਸਾਡੀ ਬੰਦ ਹੋ ਰਹੀ ਹੈ, ਰਾਸ਼ਨ ਕਾਰਡ ਸਾਡੇ ਕੱਟੇ ਜਾ ਰਹੇ ਹੈ, ਆਧਾਰ ਕਾਰਡ ਸਾਡੇ ਕੱਟੇ ਜਾ ਰਹੇ ਹੈ।
ਸਾਰੇ ਬੰਦ ਕਰਤੇ।
ਇਹਨਾਂ ਸਰਕਾਰ ਤੋਂ ਅਸੀਂ ਬਹੁਤ ਦੁਖੀ ਹੈ, ਇੰਨੇ ਦੁਖੀ ਹੈ ਕਿ ਹੁਣ ਫਾਇਆ ਖਾਣ ਨੂੰ ਜੀ ਕਰਦਾ ਹੈਗਾ।
ਸਰਦਾਰ ਬਨਵਾਰੀ ਜੀ।
ਅਕਾਲੀ ਦਲ ਬਾਦਲ ਜਿੰਦਾਬਾਦ। ਫੇਰ ਆਓ, ਅਸੀਂ ਲੈ ਕੇ ਆਵਾਂਗੇ।
1,22,000 ਰੁਪਏ ਬਿੱਲ ਆਇਆ ਮੇਰੇ ਜੀ ਤੇ ਬਿਜਲੀ ਦਾ ਬਿੱਲ 1,22,000 ਰੁਪਏ ਜੀ। ਤੇ ਉਸ ਤੋਂ ਬਾਅਦ ਮੇਰੇ ਪਿੱਛੇ ਕੁੜੀਆਂ ਬਿਮਾਰ ਰਹਿੰਦੀ ਆ ਤੇ ਅਸੀਂ ਥੋੜੀ ਕੁੰਡੀ ਲਾ ਰਹੇ ਫਿਰ ਕੁੜੀਆਂ ਫੇਰ ਕਰੇ ਵੇ। ਉਹਨਾਂ ਨੇ 1,69,000 ਰੁਪਏ ਜੁਰਮਾਨਾ ਪੇਤਾ, ਟੋਟਲ ਹੋਵੇ 3 ਲੱਖ ਜੀ। ਹਾਂਜੀ।
ਤੁਹਾਡੀ ਸਰਕਾਰ ਦੇ ਵਿੱਚ ਸਾਨੂੰ ਯੂਨਿਟਾਂ ਮਾਫ ਹੈਗੀਆਂ ਸੀ।
ਅੱਜ ਬਹੁਤ ਤੰਗ ਹੋਏ ਪਏ ਜੀ, ਬਹੁਤ ਜ਼ਿਆਦਾ, ਦੋਨੋਂ ਜੀ ਹੈਂਡੀਕੈਪ ਜੀ।
ਯਾਰ, ਆਹ ਦੁਖੀ ਕਰਤਾ, ਹੁਣ ਕੀ ਕਰੀਏ? ਸਾਰਾ ਪੰਜਾਬ ਡੋਬਤਾ ਇਹਨਾਂ ਨੇ।
ਅਸੀਂ ਦੋਨੇ ਜੀ ਹੈਂਡੀਕੈਪ।
ਸਾਰਾ ਪੰਜਾਬ ਤੁਹਾਡੇ ਨਾਲ ਹੈ।
ਸਾਡੇ ਚਾਚੇ ਤਾਇਆਂ ਨੂੰ, ਸਾਡੇ ਫਾਦਰ ਸਾਹਿਬ ਨੂੰ ਨਾਂ ਲੈ ਕੇ ਬੁਲਾਇਆ ਜਾਂਦਾ ਸੀ ਸਰਦਾਰ ਬਾਦਲ ਦੀ ਸਰਕਾਰ ਦੇ ਵਿੱਚ। ਵੱਡੇ ਬਾਬਾ ਜੀ ਨੂੰ, ਸ੍ਰੀ ਨਰਸੀ ਰਾਮ ਜੀ ਦਾ ਮੁੰਡਾ ਜੀ ਮੈਂ।
ਇਹ ਨਰਸੀ ਦਾ ਮੁੰਡਾ ਹੈਗਾ ਜੀ।
ਹਾਂਜੀ, ਤਹਿ ਦਿਲੋਂ ਧੰਨਵਾਦ ਹੈ। ਸਰਦਾਰ ਸੁਖਬੀਰ ਸਿੰਘ ਬਾਦਲ।
ਕੋਈ ਵੀ ਸਰਕਾਰ ਆਈ ਹੈ, ਸਾਨੂੰ ਸਰਕਾਰ ਦੇ ਵਿੱਚ, ਅਕਾਲੀ ਦਲ ਬਾਦਲ ਦੇ ਵਿੱਚ ਮਹਾਨ ਵਰਕਰ ਨੂੰ ਸਨਮਾਨ ਮਿਲਿਆ। ਹੋਰ ਕਿਸੇ ਵਰਕਰ, ਕਿਸੇ ਵੀ ਸਰਕਾਰ ਦੇ ਵਿੱਚ ਕੋਈ ਸਨਮਾਨ ਨਹੀਂ ਮਿਲਦਾ। ਅਸੀਂ ਚਾਹੁੰਦੇ ਤੁਸੀਂ ਦੁਬਾਰਾ ਫੇਰ ਆਓ, ਸਾਡੀ ਇੱਜ਼ਤ ਬਣੇ, ਸਾਡੇ ਵਾਰਡ ਦੇ ਕੰਮ ਰੁਕੇ ਜੀ ਉਹ ਬਣਨ ਤੇ ਸਾਨੂੰ ਜੋ ਸਹੂਲਤਾਂ ਸਾਡੀਆਂ ਬੰਦ ਕੀਤੀਆਂ ਜਾ ਰਹੀਆਂ, ਸਾਨੂੰ ਉਹ ਮਿਲਣ। ਕਣਕ ਸਾਡੀ ਬੰਦ ਹੋ ਰਹੀ ਹੈ, ਰਾਸ਼ਨ ਕਾਰਡ ਸਾਡੇ ਕੱਟੇ ਜਾ ਰਹੇ ਹੈ, ਆਧਾਰ ਕਾਰਡ ਸਾਡੇ ਕੱਟੇ ਜਾ ਰਹੇ ਹੈ।
ਸਾਰੇ ਬੰਦ ਕਰਤੇ।
ਇਹਨਾਂ ਸਰਕਾਰ ਤੋਂ ਅਸੀਂ ਬਹੁਤ ਦੁਖੀ ਹੈ, ਇੰਨੇ ਦੁਖੀ ਹੈ ਕਿ ਹੁਣ ਫਾਇਆ ਖਾਣ ਨੂੰ ਜੀ ਕਰਦਾ ਹੈਗਾ।
ਸਰਦਾਰ ਬਨਵਾਰੀ ਜੀ।
ਅਕਾਲੀ ਦਲ ਬਾਦਲ ਜਿੰਦਾਬਾਦ। ਫੇਰ ਆਓ, ਅਸੀਂ ਲੈ ਕੇ ਆਵਾਂਗੇ।
1,22,000 ਰੁਪਏ ਬਿੱਲ ਆਇਆ ਮੇਰੇ ਜੀ, ਤੇ ਬਿਜਲੀ ਦਾ ਬਿੱਲ 1,22,000 ਰੁਪਏ ਜੀ। ਤੇ ਉਸ ਤੋਂ ਬਾਅਦ ਮੇਰੇ ਪਿੱਛੇ ਕੁੜੀ ਬਿਮਾਰ ਰਹਿੰਦੀ ਆ ਤੇ ਅਸੀਂ ਥੋੜੀ ਕੁੰਡੀ ਲਾ ਰਹੇ, ਫਿਰ ਕੁੜੀ ਮੇਰੀ ਘਰੇ ਵੇ। ਉਹਨਾਂ ਨੇ 1,69,000 ਰੁਪਏ ਜੁਰਮਾਨਾ ਪੇਤਾ, ਟੋਟਲ ਹੋਵੇ 3 ਲੱਖ ਜੀ। ਹਾਂਜੀ, ਗਰੀਬ ਅੱਜ ਬਹੁਤ ਤੰਗ ਹੋਏ ਪਏ ਜੀ, ਬਹੁਤ ਜ਼ਿਆਦਾ, ਦੋਨੋਂ ਜੀ ਹੈਂਡੀਕੈਪ
ਤੁਹਾਡੀ ਸਰਕਾਰ ਦੇ ਵਿੱਚ ਸਾਨੂੰ ਯੂਨਿਟਾਂ ਮਾਫ ਹੈਗੀਆਂ ਸੀ।
ਯਾਰ ਆ ਦੁਖੀ ਕਰਤਾ, ਹੁਣ ਕੀ ਕਰੀਏ?
ਜੀ,
ਸਾਰਾ ਪੰਜਾਬ ਡੋਬਤਾ ਇਹਨਾਂ ਨੇ।
ਅਸੀਂ ਦੋਨੋਂ ਜੀ ਹੈਂਡੀਕੈਪ।
ਸਾਰਾ ਪੰਜਾਬ ਤੁਹਾਡੇ ਨਾਲ ਹੈ।
ਸਾਡੇ ਸਾਡੇ ਚਾਚੇ ਤਾਇਆਂ ਨੂੰ, ਸਾਡੇ ਫਾਦਰ ਸਾਹਿਬ ਨੂੰ ਨਾਂ ਲੈ ਕੇ ਬੁਲਾਇਆ ਜਾਂਦਾ ਸੀ ਸਰਦਾਰ ਬਾਦਲ ਦੀ ਸਰਕਾਰ ਦੇ ਵਿੱਚ। ਵੱਡੇ ਬਾਬਾ ਜੀ ਨੂੰ, ਸ੍ਰੀ ਨਰਸੀ ਰਾਮ ਜੀ ਦਾ ਮੁੰਡਾ ਜੀ ਮੈਂ।
ਇਹ ਨਰਸੀ ਦਾ ਮੁੰਡਾ ਹੈਗਾ ਜੀ।
ਹਾਂਜੀ, ਬਾਦਲ ਸਾਹਿਬ।